ਦੋਸਤੋ, ਮੈਂ ਹਾਂ Daljit Singh Sandhu ਤੇ ਅੱਜ ਮੈਂ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀ ਗੱਲ ਕਰ ਰਿਹਾ। ਉਹ ਬਹੁਤ ਦੇਰ ਤੋਂ ਓਲਡ ਪੈਨਸ਼ਨ ਸਕੀਮ ਦੇ ਲਈ ਸੰਘਰਸ਼ ਕਰ ਰਹੇ ਨੇ, ਲੜਾਈ ਲੜ ਰਹੇ ਨੇ। ਬਹੁਤ ਸਾਰੀਆਂ ਉਹਨਾਂ ਨੇ ਐਜੀਟੇਸ਼ਨਾਂ ਕੀਤੀਆਂ ਨੇ, ਅਜੇ ਵੀ ਜਾਰੀ ਨੇ, ਪਰ ਉਹਨਾਂ ਦੀ ਇਹ ਜਿਹੜੀ ਮੰਗ ਹੈ, ਇਹ ਅਜੇ ਤੱਕ ਪੂਰੀ ਨਹੀਂ ਹੋਈ। ਸੋ ਦੋਸਤੋ, ਮੈਂ ਇਸ ਪੋਡਕਾਸਟ ਵਿੱਚ ਇਹ ਦੱਸਣ ਦੀ ਕੋਸ਼ਿਸ਼ ਕਰਾਂਗਾ ਕਿ ਉਹਨਾਂ ਨੂੰ ਇਹ ਜਿਹੜੀ ਓਲਡ ਪੈਨਸ਼ਨ ਸਕੀਮ ਹੈ, ਇਹ ਕਦੋਂ ਮਿਲ ਸਕਦੀ ਹੈ। ਸੋ ਤੁਸੀਂ ਇਸ ਪੋਡਕਾਸਟ ਨੂੰ ਦੇਖਦੇ ਰਹਿਣਾ ਔਰ ਪੂਰਾ ਦੇਖਣਾ। ਇਹ ਬਹੁਤ ਹੀ ਜਾਣਕਾਰੀ ਭਰਪੂਰ ਤੇ ਤੁਹਾਡੇ ਲਈ ਬਹੁਤ ਜ਼ਰੂਰੀ ਪੋਡਕਾਸਟ ਹੈ। ਮੈਨੂੰ ਉਮੀਦ ਹੈ ਕਿ ਤੁਸੀਂ ਇਸ ਨੂੰ ਪੂਰਾ ਦੇਖੋਗੇ। ਔਰ ਦੋਸਤੋ, ਇੱਕ ਬੇਨਤੀ ਹੋਰ, ਜਿਹੜੇ ਮੇਰੇ ਦੋਸਤਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਉਹਨਾਂ ਨੇ ਕਦੇ ਕਮੈਂਟ ਤੇ ਲਾਈਕ ਨਹੀਂ ਕੀਤਾ, ਉਹ ਕਿਰਪਾ ਕਰਕੇ ਕਮੈਂਟ ਵੀ ਕਰਨ, ਲਾਈਕ ਵੀ ਕਰਨ ਤੇ ਸਬਸਕ੍ਰਾਈਬ ਵੀ ਕਰਨ। ਇਸ ਦੇ ਨਾਲ ਜਿਉਂ ਹੀ ਕੋਈ ਇਸ ਤਰ੍ਹਾਂ ਦੀ ਜਾਣਕਾਰੀ ਆਉਂਦੀ ਹੈ, ਉਹ ਸਿੱਧੀ ਤੁਹਾਡੇ ਤੱਕ ਪਹੁੰਚ ਜਾਇਆ ਕਰੇਗੀ। ਤੁਹਾਨੂੰ ਲੱਭਣ ਦੀ ਜਾਂ ਉਡੀਕਣ ਦੀ ਲੋੜ ਨਹੀਂ ਪਵੇਗੀ। ਸੋ ਹੁਣ ਆਪਾਂ ਦੋਸਤੋ ਗੱਲ ਕਰਦੇ ਹਾਂ old pension scheme. Old pension scheme ਹੈ ਜਿਹੜੀ, ਇਹ ਬਹੁਤ ਸਾਰੀਆਂ ਪਿਛਲੀਆਂ ਚੋਣਾਂ ਦਾ ਮੁੱਦਾ ਵੀ ਰਿਹਾ ਹੈ ਤੇ ਸਾਰੀਆਂ ਪਾਰਟੀਆਂ ਨੇ ਤਾਂ ਨਹੀਂ, ਲੇਕਿਨ ਆਮ ਆਦਮੀ ਪਾਰਟੀ ਨੇ ਤੇ ਕਾਂਗਰਸ ਨੇ ਇਸ ਨੂੰ ਜ਼ੋਰਦਾਰ ਢੰਗ ਨਾਲ ਉਠਾਉਂਦਿਆਂ ਹੋਇਆਂ ਇਹ ਕਿਹਾ ਹੈ ਕਿ ਅਸੀਂ ਇਸ ਸਕੀਮ ਨੂੰ ਲਾਗੂ ਕਰਾਂਗੇ ਜੇ ਸਾਡੀਆਂ ਸਰਕਾਰਾਂ ਸੱਤਾ ਵਿੱਚ ਆਉਂਦੀਆਂ ਨੇ। ਪਰ ਪੰਜਾਬ ਸਰਕਾਰ ਵਿੱਚ ਇਹ ਸਭ ਕੁਝ ਹੋਣ ਦੇ ਬਾਵਜੂਦ ਅਜੇ ਤੱਕ ਇਹ ਜਿਹੜੀ ਉਹਨਾਂ ਦੀ ਮੰਗ ਹੈ, ਇਹ ਪੂਰੀ ਨਹੀਂ ਹੋਈ। ਸੋ ਦੋਸਤੋ, ਪੰਜਾਬ ਸਰਕਾਰ ਨੇ ਤਾਂ ਅਜੇ ਤੱਕ ਇਹ ਓਲਡ ਪੈਨਸ਼ਨ ਸਕੀਮ ਨਹੀਂ ਦਿੱਤੀ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੂੰ, ਪਰ ਕੇਂਦਰ ਸਰਕਾਰ ਨੇ ਆਪਣੇ ਮੁਲਾਜ਼ਮਾਂ ਦੇ ਲਈ 3 ਦਿਨ ਪਹਿਲਾਂ ਯੂਨੀਫਾਈਡ ਪੈਨਸ਼ਨ ਸਕੀਮ, ਜੋ ਇੱਕ NPS ਦਾ ਵਿਕਲਪ ਹੈ, ਉਹ ਜ਼ਰੂਰ ਜਾਰੀ ਕਰ ਦਿੱਤਾ ਹੈ, ਉਸ ਦੇ ਲਈ ਨੋਟੀਫਿਕੇਸ਼ਨ, ਤਾਂ ਜੋ ਜਿਹੜੇ NPS ਵਿੱਚ ਕਰਮਚਾਰੀ ਨੇ ਉਹ ਆਪਣਾ ਆਪਸ਼ਨ ਜਿਹੜਾ ਦੇ ਸਕਣ। ਸੋ ਯੂਨੀਫਾਈਡ ਪੈਨਸ਼ਨ ਸਕੀਮ ਦੇ ਵਿੱਚ ਵੀ ਕੇਂਦਰ ਸਰਕਾਰ ਨੇ ਉਹ ਸਾਰੀਆਂ ਮਹੱਤਵਪੂਰਨ ਜਿਹੜੀਆਂ ਵਿਵਸਥਾਵਾਂ ਨੇ ਉਹ ਕੀਤੀਆਂ ਨੇ ਜਿਹੜੀਆਂ ਓਲਡ ਪੈਨਸ਼ਨ ਸਕੀਮ ਵਿੱਚ ਨੇ, ਸਿਵਾਏ ਇੱਕ ਦੋ ਦੇ ਜਿਨ੍ਹਾਂ ਦਾ ਲਾਭ ਬਹੁਤ ਜ਼ਿਆਦਾ ਹੁੰਦਾ ਸੀ, ਲੇਕਿਨ ਉਹ ਹਟਾ ਕੇ ਹੁਣ ਇਸ ਦਾ ਨਾਂ ਜਿਹੜਾ ਯੂਨੀਫਾਈਡ ਪੈਨਸ਼ਨ ਸਕੀਮ ਕਰ ਦਿੱਤਾ ਗਿਆ ਹੈ। ਤੁਸੀਂ ਸੋਚ ਰਹੇ ਹੋਵੋਗੇ ਕਿ ਮੈਂ ਦੱਸਣਾ ਤੇ ਤੁਹਾਨੂੰ ਪੰਜਾਬ ਦੇ ਕਰਮਚਾਰੀਆਂ ਲਈ ਓਲਡ ਪੈਨਸ਼ਨ ਸਕੀਮ ਬਾਰੇ ਸੀ, ਪਰ ਇਹ ਗੱਲ ਕਿੱਥੋਂ ਆ ਗਈ? ਇਹ ਇਸ ਤਰ੍ਹਾਂ ਗੱਲ ਆਈ ਕਿ ਦੇਖੋ, ਕੇਂਦਰ ਸਰਕਾਰ ਲਗਾਤਾਰ ਆਪਣੇ ਕਰਮਚਾਰੀਆਂ ਦੇ ਲਈ ਜਿਹੜੀਆਂ ਪੈਨਸ਼ਨ ਸਕੀਮਸ ਨੇ ਜਾਂ ਡੀਏ ਆ ਜਾਂ ਏਰੀਅਰ ਹੈ, ਲਗਾਤਾਰ ਦੇ ਰਹੀ ਹੈ, ਪਰ ਪੰਜਾਬ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਹਾਲਾਂਕਿ ਕਰੋੜਾਂ ਰੁਪਏ ਜਿਹੜੇ ਆ ਉਹ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ, ਪੈਨਸ਼ਨਰਾਂ ਦੇ ਉਹਨਾਂ ਵੱਲ ਪਏ ਨੇ। ਸੋ ਦੋਸਤੋ, ਇਹ ਯੂਨੀਫਾਈਡ ਪੈਨਸ਼ਨ ਸਕੀਮ ਬਾਰੇ ਕੱਲ੍ਹ ਨੂੰ ਮੈਂ ਇੱਕ ਪੋਡਕਾਸਟ ਲੈ ਕੇ ਆ ਰਿਹਾ, ਉਹ ਵੀ ਜ਼ਰੂਰ ਦੇਖਣਾ। ਤੇ ਆਓ ਹੁਣ ਗੱਲ ਕਰਦੇ ਹਾਂ ਆਪਾਂ, ਜਿਹੜੀ ਓਲਡ ਪੈਨਸ਼ਨ ਸਕੀਮ ਹੈ ਇਹ ਪੰਜਾਬ ਵਿੱਚ ਅਜੇ ਲਾਗੂ ਕਿਉਂ ਨਹੀਂ ਹੋਈ ਤੇ ਕਦੋਂ ਤੱਕ ਹੋ ਸਕਦੀ ਹੈ। ਤੁਹਾਨੂੰ ਯਾਦ ਹੋਏਗਾ ਕਿ ਇਹਨਾਂ ਨੇ 18/11/22 ਨੂੰ ਇੱਕ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਕਿ ਅਸੀਂ ਜਿਹੜੇ NPS ਲੈ ਰਹੇ ਨੇ, ਯਾਨੀ ਕਿ ਨਿਊ ਪੈਨਸ਼ਨ ਸਕੀਮ ਦੇ ਵਿੱਚ ਨੇ, 2004 ਤੋਂ ਬਾਅਦ ਭਰਤੀ ਹੋਏ ਨੇ, ਉਹਨਾਂ ਦੇ ਲਈ ਵੀ ਓਲਡ ਪੈਨਸ਼ਨ ਸਕੀਮ ਲਾਗੂ ਕਰਾਂਗੇ। ਇਹ ਉਹਨਾਂ ਨੇ ਭਰੋਸਾ ਦਿੱਤਾ ਸੀ, ਲਿਖਤੀ ਰੂਪ ਵਿੱਚ ਦਿੱਤਾ ਸੀ। ਤੇ ਫਿਰ ਇਸ ਮੁੱਦੇ ਨੂੰ ਕਈ ਵਾਰ ਚੋਣਾਂ ਦੇ ਵਿੱਚ ਵੀ ਲੈ ਕੇ ਗਏ, ਜਿੱਥੇ ਉਹਨਾਂ ਨੂੰ ਇਸ ਦਾ ਲਾਭ ਵੀ ਹੋਇਆ, ਪਰ ਅਜੇ ਤੱਕ ਜਿਹੜੀ ਸਥਿਤੀ ਆ ਉਹ ਜਿਉਂ ਦੀ ਤਿਉਂ ਹੈ। ਹੁਣ ਕੁਝ ਦਿਨ ਪਹਿਲਾਂ ਇੱਕ ਪਟੀਸ਼ਨ ਦਾਇਰ ਹੋਈ ਹੈ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ, ਜਿੱਥੇ ਉਹਨਾਂ ਨੇ ਅਪੀਲ ਕੀਤੀ ਹੈ ਕਿ ਸਾਨੂੰ ਇਹ ਜਿਹੜੀ ਓਲਡ ਪੈਨਸ਼ਨ ਸਕੀਮ ਹੈ ਇਹ ਜਲਦੀ ਤੋਂ ਜਲਦੀ ਪੰਜਾਬ ਸਰਕਾਰ ਤੋਂ ਦਵਾਈ ਜਾਵੇ। ਤੇ ਨਾਲ ਹੀ ਉਹਨਾਂ ਨੇ ਉਸ ਨੋਟੀਫਿਕੇਸ਼ਨ ਦਾ ਜ਼ਿਕਰ ਵੀ ਕੀਤਾ ਹੈ ਜਿਸ ਰਾਹੀਂ ਇਹਨਾਂ ਨੇ ਇਸ ਨੂੰ ਲਾਗੂ ਕਰਨ ਦਾ ਭਰੋਸਾ ਦਿੱਤਾ ਸੀ। ਲੇਕਿਨ ਉਸ ਦੀ ਸੁਣਵਾਈ ਵੀ ਜਿਹੜੀ ਹੈ ਉਹ ਚੱਲ ਰਹੀ ਹੈ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ, ਅਜੇ ਮੁਕੰਮਲ ਨਹੀਂ ਹੋਈ। ਪੰਜਾਬ ਹਰਿਆਣਾ ਹਾਈ ਕੋਰਟ ਨੇ ਉਹਨਾਂ ਦੇ ਜਿਸ ਵੇਲੇ ਵਕੀਲ ਪੇਸ਼ ਹੋਏ ਤਾਂ ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਤੁਸੀਂ ਪੁੱਛ ਕੇ ਸਾਨੂੰ ਐਫੀਡੇਵਿਟ ਦੇ ਦਿਓ ਕਿ ਕਦੋਂ ਲਾਗੂ ਕਰ ਰਹੇ ਹੋ, ਨਹੀਂ ਤਾਂ ਫਿਰ ਜਿਹੜਾ ਹਾਈ ਕੋਰਟ ਹੈ ਉਹ ਇੱਕ ਰਿਟ ਪੰਜਾਬ ਸਰਕਾਰ ਨੂੰ ਜਾਰੀ ਕਰ ਸਕਦਾ ਹੈ, ਜਿਸ ਦੇ ਵਿੱਚ ਫਿਰ ਉਹਨਾਂ ਦੇ ਲਈ ਇਹ ਜਵਾਬ ਦੇਣਾ ਉਹ ਲਾਜ਼ਮੀ ਹੋ ਜਾਵੇਗਾ। ਲੇਕਿਨ ਉਹ ਜਦੋਂ ਇਹ ਸਾਰੀ ਗੱਲ ਹੋ ਰਹੀ ਸੀ ਤਾਂ ਕੋਈ ਗੱਲ ਕਿਸੇ ਨੇਪਰੇ ਨਹੀਂ ਚੜ੍ਹੀ, ਤਾਂ ਵਕੀਲ ਨੇ ਵੀ ਇਹ ਕਿਹਾ, ਬਾਹਰ ਆਣ ਕੇ ਪੱਤਰਕਾਰਾਂ ਨਾਲ ਗੱਲਬਾਤ ਵੀ ਕੀਤੀ, ਵੈਸੇ ਵੀ ਉਹਨਾਂ ਨੇ ਦੱਸਿਆ ਕਿ ਅਜੇ ਤੱਕ ਇਸ ਸਕੀਮ ਦੇ ਜਿਹੜੇ SOP ਨੇ, ਯਾਨੀ ਕਿ ਸਟੈਂਡਰਡ ਆਪਰੇਟਿੰਗ ਸਿਸਟਮ ਆ ਜਿਹੜਾ SPO ਜਾਂ ਸਟੈਂਡਰਡ ਆਪਰੇਟਿੰਗ SOP ਜਿਹੜੇ ਆ ਉਹ ਅਜੇ ਤੱਕ ਜਿਹੜੇ ਆ ਉਹ ਬਣਾਏ ਨਹੀਂ ਗਏ। ਇਸ ਦੀ ਕੋਈ ਡਿਟੇਲ ਆ ਜਿਹੜੀ ਉਹ ਅਜੇ ਬਣਾਈ ਨਹੀਂ ਗਈ ਕਿ ਇਹ ਕਿਸ ਤਰ੍ਹਾਂ ਲਾਗੂ ਕੀਤੀ ਜਾਏਗੀ, ਕਦੋਂ ਲਾਗੂ ਕੀਤੀ ਜਾਏਗੀ। ਤੇ ਇਸ ਦੇ ਵਿੱਚ ਸਰਕਾਰ ਲੱਗੀ ਹੋਈ ਹੈ ਤੇ ਜਦੋਂ ਇਹ ਬਣ ਜਾਣਗੇ ਉਸ ਵੇਲੇ ਸਰਕਾਰ ਇਸ ਨੂੰ ਲਾਗੂ ਕਰ ਸਕਦੀ ਹੈ। ਲੇਕਿਨ ਕੋਰਟ ਦੇ ਵਿੱਚ ਹੁਣ ਇਹ ਮਾਮਲਾ ਹੈ, ਇਸ ਕਰਕੇ ਹੁਣ ਕੋਰਟ ਨੇ ਕੱਲ੍ਹ ਭਲਕੇ ਜਾਣੀ ਕਿ 29 ਜਨਵਰੀ ਨੂੰ ਇਸ ਦੀ ਸੁਣਵਾਈ ਰੱਖੀ ਹੈ। ਇਸ ਤੋਂ ਬਾਅਦ ਕੀ ਨਿਕਲ ਕੇ ਆਉਂਦਾ ਹੈ, ਇਹ ਤਾਂ ਭਲਕੇ ਹੀ ਪਤਾ ਲੱਗੇਗਾ, ਜਾਣੀ ਕਿ 29 ਜਨਵਰੀ ਨੂੰ ਪਤਾ ਲੱਗੇਗਾ। ਲੇਕਿਨ ਇੱਕ ਗੱਲ ਹੋਰ ਹੈ ਕਿ ਇਹ ਮੈਂ ਸਮਝਦਾ ਹਾਂ ਕਿ ਜਦੋਂ ਤੱਕ ਇਸ ਦੀ ਕੋਈ ਡਿਟੇਲ ਫਾਰਮੈਟ ਨਹੀਂ ਬਣ ਜਾਂਦਾ, ਇਸ ਦੇ ਬਾਰੇ ਪੰਜਾਬ ਸਰਕਾਰ ਗੰਭੀਰ ਨਹੀਂ ਹੁੰਦੀ ਔਰ ਇਸ ਨੂੰ ਉਹ ਲਾਗੂ ਤਾਂ ਹੀ ਕਰ ਸਕਦੀ ਹੈ ਜੇ ਇਹ ਸਭ ਕੁਛ ਬਣਾ ਲਵੇ। ਸੋ ਉਹ ਸ਼ਾਇਦ ਪੰਜਾਬ ਸਰਕਾਰ ਦੇ ਮਨ ਵਿੱਚ ਇਹ ਵੀ ਹੈ ਕਿ ਪਹਿਲਾਂ ਹੀ ਕਰੋੜਾਂ ਰੁਪਏ ਅਸੀਂ ਮਤਲਬ ਪੰਜਾਬ ਮੁਲਾਜ਼ਮਾਂ ਦੇ ਦੇਣੇ ਨੇ, ਪੈਨਸ਼ਨਰਾਂ ਦੇ ਦੇਣੇ ਨੇ, ਤੇ ਜੇ ਅਸੀਂ ਇਹ ਪੈਨਸ਼ਨ ਲਾਗੂ ਕਰ ਦਿੰਦੇ ਹਾਂ ਤਾਂ ਸਰਕਾਰ ਤੇ ਸ਼ਾਇਦ ਬੋਝ ਹੋਰ ਪੈ ਸਕਦਾ ਹੈ। ਪਰ ਸਰਕਾਰਾਂ ਤਾਂ ਭਲਾਈ ਲਈ ਹੁੰਦੀਆਂ ਹੈ ਨਾ, ਔਰ ਖਾਸ ਤੌਰ ਤੇ ਉਹਨਾਂ ਸੇਵਕਾਂ ਦੀਆਂ, ਉਹਨਾਂ ਕਰਮਚਾਰੀਆਂ ਦੀਆਂ ਜਿਹੜੇ ਉਸ ਸੂਬੇ ਲਈ ਜਾਂ ਉਸ ਦੇਸ਼ ਲਈ ਕੰਮ ਕਰਦੇ ਨੇ। ਸੋ ਦੋਸਤੋ, ਅਜੇ ਤੱਕ ਤਾਂ ਇੰਨੀ ਖਬਰ ਹੈ ਕਿ ਜਿਹੜੀ ਇਹ ਪੈਨਸ਼ਨ ਹੈ, ਇਹ ਜਦ ਤੱਕ SOPs ਨਹੀਂ ਬਣ ਜਾਂਦੇ, ਜਿਹੜਾ ਹੈ ਸਟੈਂਡਰਡ ਆਪਰੇਟਿੰਗ ਸਿਸਟਮ ਜਿਹੜਾ ਹੈ, ਆਪਰੇਟਰ ਰੂਲਸ ਆ ਜਿਹੜੇ ਆ, ਉਹ ਨਹੀਂ ਬਣ ਜਾਂਦੇ, ਓਨਾ ਚਿਰ ਤੱਕ ਇਹ ਲਾਗੂ ਨਹੀਂ ਹੋ ਸਕਦੀ। ਲੇਕਿਨ ਇਸ ਦੀ ਜਿਹੜਾ ਵਿਸਥਾਰਤ ਜਾਣਕਾਰੀ ਹੈ, ਉਹ 29 ਜਨਵਰੀ ਨੂੰ ਹੋ ਸਕਦਾ ਹੈ ਹਾਈ ਕੋਰਟ ਵਿੱਚ ਪੇਸ਼ ਕਰਨ, ਤੇ ਜਿਉਂ ਹੀ ਇਹ ਤਾਜ਼ਾ ਖਬਰ ਆਉਂਦੀ ਹੈ ਤੇ ਮੈਂ ਉਹ ਵੀ ਤੁਹਾਡੇ ਲਈ ਲੈ ਕੇ ਆਵਾਂਗਾ। ਮੈਨੂੰ ਉਮੀਦ ਹੈ ਕਿ ਤੁਸੀਂ ਇਸ ਜਾਣਕਾਰੀ ਨੂੰ ਆਪਣੇ ਕੋਲ ਰੱਖੋਗੇ ਤੇ ਉਸ ਤੋਂ ਬਾਅਦ ਜਿਹੜੀ ਤਾਜ਼ਾ ਜਾਣਕਾਰੀ ਆਉਂਦੀ ਹੈ, ਉਹ ਵੀ ਮੈਂ ਤੁਹਾਨੂੰ ਦੇਵਾਂਗਾ। ਸਤਿ ਸ੍ਰੀ ਅਕਾਲ।